ਸੁਖਬੀਰ ਸਿੰਘ ਬਾਦਲ ਦੀ ਚਿੱਠੀ ਜਨਤਕ ਹੋ ਗਈ ਹੈ, ਸਪਸ਼ਟੀਕਰਨ ਕਹਿ ਲਈਏ, ਜਿਸ ਦੇ ਵਿੱਚ ਉਹਨਾਂ ਨੇ ਮੰਨ ਲਿਆ ਕਿ ਜਿਹੜੀਆਂ ਤੁਹਾਡੇ ਵੱਲੋਂ, ਤੁਹਾਡੇ ਸਾਥੀਆਂ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਭੁੱਲਾਂ ਦਾ ਜ਼ਿਕਰ ਕੀਤਾ ਗਿਆ ਸੀ, ਹਾਂ ਇਹ ਭੁੱਲਾਂ ਹੋਈਆਂ ਨੇ, ਚਾਹੇ ਜਾਣੇ 'ਚ ਹੋਈਆਂ ਨੇ, ਚਾਹੇ ਅਣਜਾਣੇ 'ਚ ਹੋਈਆਂ ਨੇ, ਚੇਤ ਅਚੇਤ 'ਚ ਹੋਈਆਂ ਨੇ, ਮੈਂ ਆਪਣੀਆਂ ਸਾਰੀਆਂ ਭੁੱਲਾਂ ਨੂੰ ਝੋਲੀ 'ਚ ਪਵਾਉਣਾ ਤੇ ਮੈਂ ਸਾਰੀਆਂ ਗਲਤੀਆਂ ਸਵੀਕਾਰ ਕਰਦਾ ਤੇ ਮੈਂ ਜਿਹੜੀ ਪਰੰਪਰਾ ਮੁਤਾਬਕ ਸਜ਼ਾ ਲਾਈ ਜਾਊਗੀ ਮੈਂ ਉਸ ਨੂੰ ਖਿੜੇ ਮੱਥੇ ਸਵੀਕਾਰ ਕਰਾਂਗਾ। ਤੁਹਾਡਾ ਰਿਐਕਸ਼ਨ ਕੀ ਹੈ ਇਸ?
ਤੋਂ ਪਹਿਲਾਂ ਤਾਂ ਮੈਂ ਬੇਨਤੀ ਸਾਰੇ ਮੀਡੀਆ ਨੂੰ ਕਰਾਂ, ਤੁਹਾਨੂੰ ਵੀ ਕਰਾਂ ਵੀ ਅਸੀਂ ਕੋਈ ਸ਼ਿਕਾਇਤ ਨਹੀਂ ਦਿੱਤੀ ਸੀ।
ਜੀ
ਅਸੀਂ ਸਿਰਫ ਜਿੰਨਾ ਕੁ ਸਾਡਾ ਪਾਰਟ ਸੀ, ਜਿੰਨਾ ਕੁ ਅਸੀਂ ਚੁੱਪ ਰਹੇ ਜਾਂ ਜੋ ਅਸੀਂ ਉਸ ਵੇਲੇ ਆਵਾਜ਼ ਉਠਾਉਣੀ ਚਾਹੀਦੀ ਸੀ ਅਸੀਂ ਆਵਾਜ਼ ਨਹੀਂ ਉਠਾ ਸਕੇ, ਸਿਰਫ ਅਸੀਂ ਆਪਣੀਆਂ ਗੱਲਾਂ ਲਿਖੀਆਂ। ਇਸ ਕਰਕੇ ਤੁਹਾਡੇ ਵੱਲੋਂ ਵੀ ਸ਼ਿਕਾਇਤ ਕਹਿਣਾ ਔਰ ਉਹਨਾਂ ਵੱਲੋਂ ਵੀ ਸ਼ਿਕਾਇਤ ਦਰਜ ਕਰਕੇ ਜਵਾਬ ਦੇਣਾ, ਮੇਰਾ ਖਿਆਲ ਹੈ ਕਿ ਇਹ ਕਿਤੇ ਨਾ ਕਿਤੇ ਜ਼ਿਆਦਤੀ ਹੈ।
ਜੀ ਬਿਲਕੁਲ।
ਇਸ ਨਾਲੋਂ ਬਿਹਤਰ ਬਿਹਤਰ ਮੇਰੀ ਮੇਰੀ ਇਹ ਬੇਨਤੀ ਹੈ ਕਿ ਚੰਗਾ ਹੁੰਦਾ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਖੁਦ ਸਾਰੀਆਂ ਗੱਲਾਂ ਜਿਹੜੀਆਂ ਵੀ ਇਲਜ਼ਾਮਾਤ ਸਾਰੀ ਪਬਲਿਕ ਦੇ ਵਿੱਚ ਉਹਨਾਂ ਤੇ ਲੱਗਦੇ ਆ, ਉਹਨਾਂ ਨੂੰ ਡਿਟੇਲ ਦੇ ਵਿੱਚ ਬਾਖੂਬੀ ਲਿਖ ਕੇ ਦਿੰਦੇ ਔਰ ਉਹਦੇ ਤੇ ਸਿੰਘ ਸਾਹਿਬਾਨ ਚਰਚਾ ਕਰਦੇ।
ਕੀ ਕੀ ਕਿਹਾ ਜਾਵੇ ਬਰਾੜ ਸਾਹਿਬ, ਤੁਸੀਂ ਇਸ ਨੂੰ ਕੀ ਕਹੋਗੇ? ਹੂੰ
ਖੈਰ ਚਲੋ, ਜਿੰਨਾ ਜਿੰਨਾ ਕੁਝ ਵੀ ਉਹਨਾਂ ਨੇ ਲਿਖ ਕੇ ਦਿੱਤਾ ਹੈ, ਮਾਨਯੋਗ ਸਿੰਘ ਸਾਹਿਬਾਨ ਇਕੱਤਰਤਾ 'ਚ ਦੇਖਣਗੇ, ਉਹਨਾਂ ਨੂੰ ਵਾਚਣਗੇ ਤੇ ਫਿਰ ਉਸ ਤੋਂ ਬਾਅਦ ਜੋ ਉਹਨਾਂ ਦਾ ਫੈਸਲਾ ਹੋਏਗਾ ਸਮੁੱਚੀ ਸਿੱਖ ਸੰਗਤ ਨੂੰ ਮੰਨਣਯੋਗ ਹੋਏਗਾ ਸਾਡੇ ਲਈ।
ਜੀ ਤੇ ਇਸ ਦੇ ਨਾਲ ਹੀ ਜਿਹੜੀ ਗੱਲ, ਇੱਕ ਗੱਲ ਤੱਕ ਸਵੀਕਾਰ ਹੋ ਚੁੱਕੀ ਹੈ ਕਿ ਗਲਤੀਆਂ ਹੋਈਆਂ ਨੇ, ਇੱਕ ਗੱਲ ਤਾਂ ਉਹਨਾਂ ਨੇ ਮੰਨ ਹੀ ਲਈ ਹੈ ਕਿ ਹਾਂ ਮੈਂ ਸਾਰੀਆਂ ਗਲਤੀਆਂ, ਚਾਹੇ ਉਹ ਪਾਰਟੀ ਪੱਧਰ ਤੇ ਹੋਈਆਂ, ਚਾਹੇ ਉਹ ਸਾਡੀ ਸਰਕਾਰ ਵਜੋਂ ਹੋਈਆਂ, ਅਸੀਂ ਮੰਨਦੇ ਹਾਂ।
ਦੇਖੋ, ਮੈਂ ਬੇਨਤੀ ਕਰਾਂ ਕਿ ਪਾਰਟੀ ਪੱਧਰ ਤੇ ਹੋਣ ਨਾਲੋਂ ਫੈਸਲੇ ਇੰਡੀਵਿਜੂਅਲ ਇਹਨਾਂ ਦੇ ਜ਼ਿਆਦਾ ਸੀਗੇ ਤੇ ਮੈਂ ਤਾਂ ਹੀ ਕਹਿ ਰਿਹਾ ਕਿ ਚਾਹੀਦਾ ਇਹ ਸੀ ਸਪਸ਼ਟਤਾ ਨਾਲ ਕਿ ਜਿਹੜੇ ਮੇਨ ਵੱਡੇ ਮੁੱਦੇ ਆ, ਭਾਵੇਂ ਡੇਰੇ ਨੂੰ ਮਾਫੀ ਦਾ, ਭਾਵੇਂ ਉਹਨਾਂ ਨਾਲ ਹੁਕਮਨਾਮੇ ਦੇ ਖਿਲਾਫ ਜਾ ਕੇ ਵੋਟਾਂ ਨਾਲ ਸੌਦੇਬਾਜ਼ੀ ਦਾ, ਭਾਵੇਂ ਪੁਸ਼ਾਕ ਵਾਲੇ ਕੇਸ ਨੂੰ ਜਿਹੜਾ ਹੈਗਾ ਉਹ ਵਾਪਸ ਕਰਾਉਣ ਦਾ, ਜਾਂ ਜਿਹੜੀਆਂ ਵਿੱਚ ਹੋਰ ਵਿਵਾਦਤ ਜਿੰਨੀਆਂ ਵੀ ਗੱਲਾਂ ਨੇ ਉਹਨਾਂ ਦਾ ਸਪਸ਼ਟ ਤੌਰ ਤੇ ਇੱਕ ਇੱਕ ਦੋ ਦੋ ਲਾਈਨਾਂ ਲਿਖ ਕੇ ਸਪਸ਼ਟ ਕਰ ਦੇਣਾ ਚਾਹੀਦਾ ਸੀ ਕਿ ਮੇਰਾ ਖਿਆਲ ਹੈ ਕਿ ਉਹ ਜ਼ਿਆਦਾ ਬਿਹਤਰ ਹੁੰਦਾ। ਪਰ ਖੈਰ ਚਲੋ, ਇਹ ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਦੇਖਣਾ ਕਿ ਇਹਦੇ ਵਿੱਚ ਅੱਗੇ ਕੀ ਕਹਿਣਾ ਤੇ ਕੀ ਇਹਦੇ 'ਚ ਹੋਣਾ ਹੈਗਾ।
ਜੀ
ਇਸ ਕਰਕੇ ਮੈਂ ਇਹ ਸਮਝਦਾ ਕਿ ਫਿਰ ਵੀ ਜਿਹੜੀ ਗੱਲ ਉਦੋਂ ਦੀ ਸਿੱਖ ਸੰਗਤ ਕਹਿ ਰਹੀ ਹੈ ਜਾਂ ਸਾਰੇ ਲੋਕ ਕਹਿ ਰਹੇ ਸੀ, ਅੱਜ ਉਹਨੂੰ ਕੁਛ ਨਾ ਕੁਛ ਜੇ ਹਾਲੇ ਤੱਕ ਸਿੱਧੇ ਨਹੀਂ, ਅਸਿੱਧੇ ਰੂਪ 'ਚ ਵੀ ਪਾਰਟੀ ਦਾ ਨਾਂ ਲੈ ਕੇ ਕਹਿ ਰਹੇ ਹੈ, ਸਰਕਾਰ ਦਾ ਨਾਂ ਲੈ ਕੇ ਕਹਿ ਰਹੇ ਹੈ, ਸਿੱਧੇ ਨਹੀਂ ਤਾਂ ਸਿੱਧੇ ਰੂਪ 'ਚ ਮੰਨਣਾ ਤਾਂ ਕੁਛ ਨਾ ਕੁਛ ਸ਼ੁਰੂ ਕੀਤਾ ਹੈ। ਪਰ ਮੈਂ ਸਮਝਦਾ ਕਿ ਇਹਨੂੰ ਇਹਨੂੰ
ਮਤਲਬ ਤੁਹਾਨੂੰ ਲੱਗਦਾ ਕਿ ਇਹ ਫੈਸਲੇ ਇੰਡੀਵਿਜੂਅਲ ਸੀਗੇ ਸੁਖਬੀਰ ਸਿੰਘ ਬਾਦਲ ਦੇ, ਇਹ ਸਾਰੀ ਪਾਰਟੀ ਜਾਂ ਪੂਰੀ ਸਰਕਾਰ ਦੇ ਫੈਸਲੇ ਨਹੀਂ ਸੀ?
ਦੇਖੋ, ਇੱਕ ਗੱਲ ਸਪਸ਼ਟ ਹੈ ਕਿ ਸ਼ਿਕਾਇਤਕਰਤਾ ਰਜਿੰਦਰ ਸਿੰਘ ਜਿਹੜਾ ਪੁਸ਼ਾਕ ਦੇ ਕੇਸ 'ਚ ਹੈ, ਉਹਨੇ ਆਪਣੀ ਇੰਟਰਵਿਊ ਦੇ ਵਿੱਚ ਬੜੇ ਚੈਨਲਾਂ ਤੇ ਸਪਸ਼ਟ ਕੀਤਾ ਕਿ ਮੈਨੂੰ ਬਾਦਲ ਬੁਲਾ ਕੇ ਤੇ ਕੇਸ ਵਾਪਸ ਕਰਾਉਣ ਲਈ ਦਸਤਖਤ ਕਰਵਾਏ ਗਏ, ਪਰ ਮੈਂ ਕੋਰਟ 'ਚ ਜਾ ਕੇ ਮੁੱਕਰ ਗਿਆ ਵੀ ਨਹੀਂ, ਵਾਪਸ ਨਹੀਂ ਲੈਣਾ। ਦੋ ਹਜ਼ਾਰ ਚੌਦਾਂ 'ਚ ਕੇਸ ਵਾਪਸ ਹੋ ਗਿਆ, ਸਰਕਾਰ ਸਾਡੀ ਸੀ, ਕੋਈ ਕਿਸੇ ਨੇ ਉਹਦੇ ਤੇ ਦੱਸੋ ਜੇ ਕਿਸੇ ਨੇ ਅਪੀਲ ਦਲੀਲ ਅੱਗੇ ਕੀਤੀ ਹੋਵੇ। ਇੱਕ ਗੱਲ, ਜਿਹੜਾ ਵੋਟਾਂ ਨਾਲ ਸੌਦਾ, ਵੋਟਾਂ ਦਾ ਸੌਦਾ ਸੀਗਾ ਹੁਕਮਨਾਮੇ ਦੇ ਖਿਲਾਫ ਜਾ ਕੇ, ਤਾਂ ਉਹ ਵੋਟਾਂ ਦਾ ਸੌਦਾ ਵੀ ਜਿਹੜਾ ਹੈਗਾ ਉਹ ਖੁਦ ਇੰਡੀਵਿਜੂਅਲ ਤੌਰ ਤੇ ਇਹਨਾਂ ਦਾ ਹੀ ਫੈਸਲਾ ਸੀ। ਫਿਰ ਅੱਗੇ ਸਾਰੇ ਹਲਕਾ ਇੰਚਾਰਜ ਤੇ ਦੂਜੇ ਤੀਜੇ ਸਭ ਦੀਆਂ ਅਸੀਂ ਜ਼ਿਲ੍ਹਾ ਪੱਧਰ ਤੇ ਮੀਟਿੰਗਾਂ ਕਰਾਈਆਂ, ਉਹ ਵੀ ਇਹਨਾਂ ਦਾ ਹੀ ਸੀ। ਕਿਸੇ ਨੂੰ ਮੇਰਾ ਨਹੀਂ ਖਿਆਲ ਕਿ ਕੋਈ ਬਹੁਤਾ ਕੋਈ ਕਿਤੇ ਡਿਸਕਸ ਮੇਰੇ ਤਾਂ ਸਾਹਮਣੇ ਜਾਂ ਮੈਨੂੰ ਨਹੀਂ ਪਤਾ ਵੀ ਹੋਇਆ ਹੋਵੇ। ਤੀਸਰਾ ਮਸਲਾ ਜਿਹੜਾ ਮਾਫੀ ਦਿਵਾਉਣ ਵਾਲਾ, ਉਹ ਵੀ ਸਾਰਾ ਕੁਝ ਸਾਹਮਣੇ ਆ ਚੁੱਕਿਆ ਕਿ ਕਿਸ ਤਰ੍ਹਾਂ ਜਥੇਦਾਰ ਸਾਹਿਬਾਨਾਂ ਨੂੰ ਭਾਵੇਂ ਉਹ ਚਲੋ ਕਿਤੇ ਵੀ ਬੈਠ ਕੇ ਕੋਠੀ ਬੁਲਾ ਕੇ ਜਾਂ ਜਿੱਥੇ ਕਿਤੇ ਵੀ ਬੈਠ ਕੇ ਉਹਨਾਂ ਨੂੰ ਇਹ ਇਹ ਕਿਹਾ ਗਿਆ ਕਿ ਸਾਨੂੰ ਮਾਫੀ ਦੇ ਦੇਣੀ ਚਾਹੀਦੀ ਹੈ, ਔਰ ਕਿਸ ਤਰ੍ਹਾਂ ਖੁਸ਼ਖਬਰੀਆਂ ਵੰਡੀਆਂ ਗਈਆਂ, ਇਹ ਸਾਰਾ ਕੁਝ ਆਪਣੇ ਸਾਹਮਣੇ ਹੈ। ਇਸ ਕਰਕੇ ਇੰਡੀਵਿਜੂਅਲ ਇਹ ਗੱਲਾਂ ਸੀਗੀਆਂ। ਫਿਰ ਡੀਜੀਪੀ ਸੈਣੀ ਨੂੰ ਲਾਉਣਾ, ਇਹ ਵੀ ਇੰਡੀਵਿਜੂਅਲ ਫੈਸਲਾ ਸੀ। ਇਜ਼ਹਾਰ ਆਲਮ ਨੂੰ ਕੋਈ ਇਹ ਤੇ ਇਕੱਲੇ ਦੋ ਚਾਰ ਹੋਰ ਲੀਡਰ ਵੀ ਹੋ ਸਕਦੇ ਆ। ਇਸ ਕਰਕੇ ਜਿੰਨੇ ਵੀ ਫੈਸਲੇ ਨੇ ਇਹਨਾਂ ਚੋਂ ਜ਼ਿਆਦਾਤਰ ਖੁਦ ਪਾਰਟੀ ਪ੍ਰਧਾਨ ਹੋਣ ਦੇ ਨਾਤੇ, ਮੁੱਖ ਮੰਤਰੀ ਹੋਣ ਦੇ ਨਾਤੇ ਜਾਂ ਪਾਰਟੀ 'ਚ ਸ਼ਕਤੀਸ਼ਾਲੀ ਹੋਣ ਦੇ ਨਾਤੇ ਜ਼ਿਆਦਾਤਰ ਖੁਦ ਦੇ ਫੈਸਲੇ ਸੀ।
ਜੀ
ਬਿਹਤਰ ਹੁੰਦਾ ਹਲੇ ਵੀ, ਮਤਲਬ ਉਹ ਇੱਕ ਸਾਡੇ ਪਿੰਡਾਂ 'ਚ ਕਹਾਵਤ ਹੈ ਵੀ ਨਾਲੇ ਲੱਸੀ ਨੂੰ ਜਾਣਾ ਨਾਲੇ ਕੁੱਜਾ ਲੁਕਾਉਣਾ।
ਬਿਲਕੁਲ,
ਬਿਹਤਰ ਹੈਗਾ ਕਿ ਹਲੇ ਵੀ ਸਪਸ਼ਟਤਾ ਨਾਲ ਜਿਹੜਾ ਸੀਗਾ ਉਹ ਉਹ ਮੰਨ ਲਿਆ ਜਾਂਦਾ, ਹੋਰ ਬਿਹਤਰ ਲੱਗਦਾ ਉਸ ਨਾਲ।
ਜਾਣੀ ਜਾਣੀ ਤੁਹਾਨੂੰ ਲੱਗਦਾ ਹੈ ਬਰਾੜ ਸਾਹਿਬ ਕਿ ਇਹ ਗੋਲਮੋਲ ਜਵਾਬ ਹੈ ਕਿ ਚੇਤ ਚੇਤ ਚ ਹੋਈਆਂ ਜਿੰਨੀਆਂ ਵੀ ਗਲਤੀਆਂ ਉਹਦੇ ਲਈ ਮੈਂ ਮਾਫੀ ਮੰਗਦਾ, ਦਾਸ ਆਪਣੀ ਝੋਲੀ ਚ ਪਾਉਂਦਾ, ਇਹ ਇਹ ਗੋਲਮੋਲ ਗੱਲ ਹੈਗੀ ਹੈ, ਸਪਸ਼ਟ ਨਹੀਂ ਹੈ।
ਆਹ ਜਿਹੜੀਆਂ ਤਿੰਨ ਚਾਰ ਗੱਲਾਂ ਮੈਂ ਉਭਾਰੀਆਂ ਹੈ, ਇਹ ਤਿੰਨ ਚਾਰ ਗੱਲਾਂ ਦਾ ਹਰ ਹਾਲਤ ਪਬਲਿਕ ਨੂੰ ਜਿਹੜਾ ਹੈਗਾ ਉਹ ਜਵਾਬ ਮੰਗਦੀ ਹੈ ਵੀ ਤੁਸੀਂ ਕੀਤੀਆਂ ਕਿ ਨਹੀਂ ਕੀਤੀਆਂ।
ਹੂੰ
ਜੇ ਤੁਸੀਂ ਕਹੋ ਵੀ ਪਾਰਟੀ ਪੱਧਰ ਤੇ ਜਾਂ ਸਰਕਾਰ ਤੇ ਦੇ ਕਰਕੇ ਹੋਈਆਂ, ਤਾਂ ਉਹ ਪਾਰਟੀ ਤੇ ਸਰਕਾਰ ਕਰਕੇ ਜਿਹੜੀਆਂ ਹੁੰਦੀਆਂ ਉਹ ਤਾਂ ਉਹ ਤਾਂ ਚਲੋ ਸਰਕਾਰਾਂ ਦੇ ਜ਼ਿੰਮੇ ਵੀ ਪੈ ਜਾਂਦੀਆਂ।
ਮਤਲਬ ਸਵਾਲ ਜਵਾਬ। ਜੀ ਜੀ
ਇਸ ਕਰਕੇ ਗੱਲਾਂ ਸਪਸ਼ਟਤਾ ਨਾਲ ਹੁੰਦੀਆਂ ਤਾਂ ਮੇਰਾ ਖਿਆਲ ਹੈ ਕਿ ਉਹਦੇ ਨਾਲ ਹੋਰ ਵੱਡੇ ਹੋ ਜਾਣਾ ਸੀ ਵੀ ਚੱਲ ਜਦੋਂ ਬੰਦਾ ਨੀਵਾਂ ਹੋ ਕੇ ਇੱਕ ਤਰ੍ਹਾਂ ਨਾਲ ਮਾਫੀ ਮੰਗਦਾ ਅਕਾਲ ਤਖਤ ਸਾਹਿਬ ਤੋਂ ਤੇ ਮਗਰ ਕੀ ਰਹਿ ਗਿਆ।
ਜੀ
ਪਰ ਹੁਣ ਵੀ ਮੇਰਾ ਖਿਆਲ ਹੈ ਕਿ
ਮਤਲਬ ਇਹ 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 ਜਿਹੜੀ ਗੱਲ ਹੈ ਬਰਾੜ ਸਾਹਿਬ ਕਿ ਅਕਾਲ ਤਖਤ ਸਾਹਿਬ ਤੋਂ ਮੁਆਫੀ ਦਵਾਈ ਗਈ ਜਾਂ ਉਹਨਾਂ ਤੇ ਪ੍ਰੈਸ਼ਰ ਕ੍ਰੀਏਟ ਕੀਤਾ ਗਿਆ, ਇਸ ਗੱਲ ਨੂੰ ਕੋਟ ਹੋਣਾ ਚਾਹੀਦਾ ਕਿ ਹਾਂ ਸਾਡੀ ਇੱਥੇ ਇਕੱਤਰਤਾ ਹੋਈ ਹੈ, ਇੱਥੇ ਮੀਟਿੰਗ ਹੋਈ ਹੈ, ਗੱਲਬਾਤ ਹੋਈ, ਇਦਾਂ ਹੋਇਆ ਜਾਂ ਨਹੀਂ ਹੋਇਆ। ਇਹਨੂੰ ਹੁਣ ਕਿਵੇਂ ਦੇਖਿਆ ਜਾਵੇ, ਇਸ ਚਿੱਠੀ ਤੋਂ ਕਿਵੇਂ ਸਮਝਿਆ ਜਾਵੇ ਫਿਰ?
ਦੇਖੋ, ਚਲੋ ਮਾਨਯੋਗ ਜਥੇਦਾਰ ਸਾਹਿਬ ਦਾ ਪ੍ਰੈਰੋਗੇਟਿਵ ਆ, ਉਹਨਾਂ ਦੇ ਅਧਿਕਾਰ ਖੇਤਰ ਹੈ, ਪਰ ਨਿੱਜੀ ਤੌਰ ਤੇ ਮੈਂ ਤੁਹਾਨੂੰ ਬੇਨਤੀ ਇਹ ਕੀਤੀ ਹੈ ਕਿ ਜਿਹੜੇ ਤਿੰਨ ਚਾਰ ਵੱਡੇ ਮਸਲੇ ਸੀਗੇ ਇਹਨਾਂ ਪ੍ਰਤੀ ਸਪਸ਼ਟਤਾ ਨਾਲ ਲਿਖ ਦੇਣਾ ਚਾਹੀਦਾ ਸੀ ਕਿ ਵੋਟਾਂ ਦੇ ਲਾਲਚ ਪਿੱਛੇ ਅਸੀਂ ਗਲਤੀ ਕਰ ਬੈਠੇ, ਸਿੱਧਾ ਲਿਖਦੇ, ਕੀ ਇਹਦੇ 'ਚ ਕੀ ਫਰਕ ਪੈਂਦਾ ਸੀਗਾ?
ਹੂੰ ਜੀ ਹੂੰ
ਜੇ ਵੋਟਾਂ ਦੇ ਲਾਲਚ 'ਚ ਹੀ ਕੀਤਾ ਨਾ ਜਿਹੜਾ ਕੁਝ ਕੀਤਾ, ਤੇ ਫਿਰ ਇਹਦੇ 'ਚ ਮੰਨਣ 'ਚ ਕੀ ਹਰਜ ਸੀਗਾ?
ਹੂੰ
ਇਸ ਕਰਕੇ ਮੇਰਾ ਖਿਆਲ ਹੈ ਕਿ ਚਲੋ ਖੈਰ ਜਿਸ ਤਰ੍ਹਾਂ ਦਾ ਲਿਖਿਆ ਹੁਣ ਫੈਸਲਾ ਅਕਾਲ ਤਖਤ ਸਾਹਿਬ ਨੇ ਕਰਨਾ, ਅਸੀਂ ਤਾਂ ਜੋ ਕਰਨਗੇ ਸਿਰ ਮੱਥੇ ਆ, ਤੇ ਪਬਲਿਕ ਉਹਨੂੰ ਜਿਸ ਢੰਗ ਨਾਲ ਲੈਂਦੀ ਹੈ ਇਹਨਾਂ ਦੇ ਸਪਸ਼ਟੀਕਰਨ ਨੂੰ ਉਹ ਇੱਕ ਦੋ ਦਿਨਾਂ 'ਚ ਪ੍ਰਤੀਕਰਮ ਪਤਾ ਲੱਗ ਜਾਏਗਾ।
ਜੀ ਜੀ ਬਹੁਤ ਧੰਨਵਾਦ ਜੀ ਜੀ Charanjit Brar ਸਿੰਘ ਗੱਲਬਾਤ ਕਰਨ ਦੇ ਲਈ।
ਜੀ ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ।
ਤਾਂ ਜਿਹੜੇ ਬਾਗੀ akali dal ਹੈ ਜਾਂ ਜਿਨ੍ਹਾਂ ਤੇ akali dal ਦੇ ਵੱਲੋਂ ਕਾਰਵਾਈ ਵੀ ਕਰ ਦਿੱਤੀ ਗਈ ਹੈ, ਉਹਨਾਂ ਦੇ ਚਰਨਜੀਤ ਸਿੰਘ ਬਰਾੜ ਸਾਡੇ ਨਾਲ ਸੀ। ਇੱਕ ਹੋਰ ਜਿਹੜੀ ਚਿੱਠੀ ਸੁਖਬੀਰ ਸਿੰਘ ਬਾਦਲ ਦੀ ਚਿੱਠੀ ਦੇ ਨਾਲ ਨਾਲ ਇੱਕ ਹੋਰ ਜਿਹੜਾ ਸ਼੍ਰੋਮਣੀ ਕਮੇਟੀ ਦਾ ਸਪਸ਼ਟੀਕਰਨ ਆ, ਉਹ ਵੀ ਇਸ ਦੇ ਵਿੱਚ ਸਾਹਮਣੇ ਆਇਆ, ਕਿਉਂਕਿ ਜਿਹੜੇ ਸੀਨੀਅਰ ਆਗੂ akali dal ਦੇ ਉਹ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼੍ਰੀ ਜਥੇਦਾਰ ਸਾਹਿਬ ਨੂੰ ਮਿਲਦੇ ਨੇ, ਤਾਂ ਉਸ ਦੇ ਵਿੱਚ ਨੱਬੇ ਲੱਖ ਦੇ ਇਸ਼ਤਿਹਾਰਾਂ ਦਾ ਵੀ ਜ਼ਿਕਰ ਸੀਗਾ ਕਿ ਜਦੋਂ ram rahim ਨੂੰ ਮੁਆਫੀ ਦਿੱਤੀ ਗਈ ਤਾਂ ਉਸ ਵੇਲੇ ਅਖਬਾਰਾਂ ਦੇ ਵਿੱਚ ਨੱਬੇ ਲੱਖ ਦੇ ਇਸ਼ਤਿਹਾਰ ਉਸ ਮਾਫੀ ਨੂੰ ਸਹੀ ਸਿੱਧ ਕਰਨ ਵਾਸਤੇ ਵੀ ਦਿੱਤੇ ਗਏ। ਤਾਂ ਉਸ ਦੌਰਾਨ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੌਜੂਦਾ ਪ੍ਰਧਾਨ ਨੇ ਇਸ ਵੇਲੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਦੇ ਵੱਲੋਂ ਸਪਸ਼ਟੀਕਰਨ ਦਿੱਤਾ ਗਿਆ। ਉਸ ਦੇ ਵਿੱਚ ਵੀ ਦੱਸ ਦਈਏ ਕਿ ਜਿਹੜਾ ਇਹ ਸਪਸ਼ਟੀਕਰਨ ਹੈ ਕਿ ਨੱਬੇ ਲੱਖ ਦੇ ਕਰੀਬ ਇੱਕ ਕਰੋੜ ਹੋ ਗਿਆ ਤੇ ਉਹ ਲੋਕਾਂ ਦਾ ਪੈਸਾ ਜਿਹੜਾ ਦਾਨ ਪੁੰਨ ਦਾ ਪੈਸਾ ਜਿਹੜਾ ਗੋਲਕ ਦੇ ਵਿੱਚ ਤੁਸੀਂ ਅਸੀਂ ਪਾਉਂਦੇ ਆ, ਉਹ ਪੈਸਾ ਸੀਗਾ ਜਿਸ ਦੇ ਇਸ਼ਤਿਹਾਰ ਦਿੱਤੇ ਗਏ, ਜਿਸ ਦਾ ਇਸ ਜਿਹੜੀ ਜਿਹੜੇ ਸੀਨੀਅਰ ਆਗੂ ਨੇ ਉਹਨਾਂ ਦੇ ਵਿੱਚ ਜੋ ਇੱਕ ਲਿਖਤੀ ਸ਼ਿਕਾਇਤ ਕਹਿ ਲਈਏ ਜਾਂ ਜਿਹੜਾ ਜ਼ਿਕਰ ਕੀਤਾ ਗਿਆ ਉਹਨਾਂ ਚੀਜ਼ਾਂ ਦਾ, ਉਸ ਦੇ ਵਿੱਚ ਹੁਣ ਜਵਾਬ ਕੀ ਆਇਆ ਸ਼੍ਰੋਮਣੀ ਕਮੇਟੀ ਦਾ, ਜਿਸ ਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਦਫ਼ਤਰ ਸਕੱਤਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੱਤਰ ਨੰਬਰ ਮਿਤੀ ਸਤਾਰਾਂ ਸੱਤ ਦੋ ਹਜ਼ਾਰ ਚੌਵੀ ਰਾਹੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਾਸੋਂ ਡੇਰਾ ਸਿਰਸਾ ਮੁਖੀ ਗੁਰਮੀਤ ram rahim ਦੀ ਮੁਆਫੀ ਦੇ ਮਸਲੇ ਸੰਬੰਧੀ ਇਸ਼ਤਿਹਾਰਾਂ ਬਾਰੇ ਸਪਸ਼ਟੀਕਰਨ ਮੰਗਿਆ ਗਿਆ ਹੈ। ਇਸ ਸੰਬੰਧ ਵਿੱਚ ਬੇਨਤੀ ਹੈ ਕਿ ਚੌਵੀ ਸਤੰਬਰ ਦੋ ਹਜ਼ਾਰ ਪੰਦਰਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੰਜ ਸਿੰਘ ਸਾਹਿਬਾਨ ਦੀ ਹੋਈ ਇਕੱਤਰਤਾ 'ਚ ਡੇਰਾ ਸਿਰਸਾ ਮੁਖੀ ਗੁਰਮੀਤ ram rahim ਦੇ ਮਾਮਲੇ 'ਚ ਗੁਰਮਤਾ ਕੀਤਾ ਗਿਆ ਸੀ, ਜਿਸ ਮਗਰੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤਤਕਾਲੀ ਪ੍ਰਧਾਨ ਜਥੇਦਾਰ ਅਵਤਾਰ ਸਿੰਘ ਜੀ ਦੇ ਹੁਕਮ ਤੇ ਮੁੱਖ ਸਕੱਤਰ ਸਰਦਾਰ ਹਰਚਰਨ ਸਿੰਘ ਵੱਲੋਂ ਵੱਖ-ਵੱਖ ਇਸ਼ਤਿਹਾਰ ਜਾਰੀ ਕਰਵਾਏ ਗਏ ਸਨ। ਇਹ ਇਸ਼ਤਿਹਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਮਾਣ ਮਰਿਆਦਾ ਅਤੇ ਆਦੇਸ਼ ਦੇ ਸਤਿਕਾਰ, ਬੇਅਦਬੀਆਂ ਸੰਬੰਧੀ ਪਸ਼ਚਾਤਾਪ ਵਜੋਂ ਗੁਰਦੁਆਰਾ ਕਮੇਟੀਆਂ ਤੇ ਸਭਾ ਸੁਸਾਇਟੀਆਂ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਕਰਵਾਉਣ ਦੀ ਅਪੀਲ, ਬੇਅਦਬੀ ਦੀਆਂ ਘਟਨਾਵਾਂ ਪ੍ਰਤੀ ਸੁਚੇਤ ਰਹਿਣ ਅਤੇ ਗੁਰੂ ਘਰਾਂ ਅੰਦਰ ਪਹਿਰੇਦਾਰੀ ਯਕੀਨੀ ਬਣਾਉਣ ਦੀ ਅਪੀਲ ਆਦਿ ਨਾਲ ਸੰਬੰਧਿਤ ਸਨ। ਤਾਂ ਇਸ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਕਿ ਜਿਹੜੇ ਨੱਬੇ ਲੱਖ ਦੇ ਇਸ਼ਤਿਹਾਰ ਦਿੱਤੇ ਗਏ ਉਸ ਦੇ ਵਿੱਚ ਜ਼ਿਕਰ ਕੀ ਸੀ। ਤਾਂ ਸ਼੍ਰੋਮਣੀ ਕਮੇਟੀ ਇਹ ਕਹਿੰਦੀ ਹੈ, ਇੱਕ ਗੱਲ ਤਾਂ ਇਸ ਪੱਤਰ ਦੇ ਵਿੱਚ ਇਹ ਮੰਨੀ ਜਾ ਰਹੀ ਹੈ ਕਿ ਚੌਵੀ ਸਤੰਬਰ ਦੋ ਹਜ਼ਾਰ ਪੰਦਰਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਜੋ ਇਕੱਤਰਤਾ ਸਿੰਘ ਸਾਹਿਬਾਨ ਦੀ ਹੋਈ ਸੀ ਉਸ ਦੇ ਵਿੱਚ ਡੇਰਾ ਸਿਰਸਾ ਮੁਖੀ ਗੁਰਮੀਤ ram rahim ਦੇ ਮਾਮਲੇ ਵਿੱਚ ਗੁਰਮਤਾ ਕੀਤਾ ਗਿਆ, ਫੈਸਲਾ ਕੀਤਾ ਗਿਆ। ਉਸ ਵੇਲੇ ਜਿਹੜੇ ਪ੍ਰਧਾਨ ਸੀਗੇ ਸ਼੍ਰੋਮਣੀ ਕਮੇਟੀ ਦੇ, ਜੋ ਅੱਜ ਦੁਨੀਆ ਵਿੱਚ ਨਹੀਂ, ਅਵਤਾਰ ਸਿੰਘ ਮੱਕੜ ਸੀਗੇ, ਉਹਨਾਂ ਦੇ ਹੁਕਮ ਦਿੱਤੇ ਮੁੱਖ ਸਕੱਤਰ ਨੂੰ ਹਰਚਰਨ ਸਿੰਘ ਨੂੰ, ਜਿਨ੍ਹਾਂ ਦੇ ਵੱਲੋਂ ਇਸ਼ਤਿਹਾਰ ਜਾਰੀ ਕਰਵਾਏ ਗਏ ਸਨ।